ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਮਾਲ ਵਿਭਾਗ ਦੇ ਨਾਲ ਸੰਬੰਧਿਤ ਆਪਣੇ ਕੰਮਕਾਜ ਕਰਵਾਉਣ ਦੇ ਲਈ ਆਉਣ ਵਾਲੇ ਲੋਕਾਂ ਦੀ ਸਹੂਲਤ ਲਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ। ਆਨਲਾਈਨ ਰਜਿਸਟਰੀਆਂ ਕਰਨ ਵਾਲੇ ਇਸ ਪ੍ਰੋਜੈਕਟ ਇਜ਼ੀ ਰਜਿਸਟਰੀ ਦੀ ਸ਼ੁਰੂਆਤ ਸਰਕਾਰ ਨੇ ਲੋਕਾਂ ਦੀ ਤਹਿਸੀਲਾਂ 'ਚ ਹੁੰਦੀ ਲੁੱਟ ਨੂੰ ਰੋਕਣ ਦੇ ਲਈ ਪੈਰਬਾਈ ਕੀਤੀ ਹੈ। ਹਾਲਾਂਕਿ ਇਸ ਪ੍ਰੋਜੈਕਟ ਨੂੰ ਪਿਛਲੇ ਦਿਨੀ ਸਰਕਾਰ ਨੇ ਹੌਂਦ ਵਿੱਚ ਲਿਆਂਦਾ ਅਤੇ ਅਜੇ ਲੋਕਾਂ ਦੇ ਵਿੱਚ ਇਸ ਪ੍ਰਤੀ ਪੂਰੀ ਜਾਗਰੂਕਤਾ ਵੀ ਨਹੀਂ ਹੈ। ਤੇ ਇਸ ਪ੍ਰੋਜੈਕਟ ਦੀ ਗਰਾਊਂਡ ਰਿਪੋਰਟ ਜਾਨਣ ਦੇ ਲਈ ਸਾਡੀ ਟੀਮ ਦੇ ਵੱਲੋਂ ਤਹਿਸੀਲ ਕੰਪਲੈਕਸ ਦੇ ਵਿੱਚ ਇਜ਼ੀ ਰਜਿਸਟਰੀ ਕਾਊਂਟਰ ਉੱਤੇ ਹੁੰਦੇ ਕੰਮਕਾਜ ਦਾ ਜਾਇਜ਼ਾ ਲਿਆ। ਸੁਣੋ ਕਿਸ ਤਰ੍ਹਾਂ ਚੱਲਦਾ ਹੈ ਇਹ ਪ੍ਰੋਜੈਕਟ ਤੇ ਰਜਿਸਟਰੀ ਹੋਣ ਉਪਰੰਤ ਕੀ ਮਹਿਸੂਸ ਕਰਦੇ ਨੇ ਲੋਕ ਇਸ ਬਾਬਤ ਗੱਲਬਾਤ ਕੀਤੀ ਗਈ ਹੈ ਆਓ ਤੁਹਾਨੂੰ ਵੀ ਸੁਣਾਉਨੇ ਆ ਮੈਂ ਰਜਿੰਦਰ ਸਿੰਘ ਤਸੀਲਦਾਰ ਕਲਾਨੌਰ ਪੰਜਾਬ ਸਰਕਾਰ ਵੱਲੋਂ ਈਜ਼ੀ ਰਜਿਸਟ੍ਰੇਸ਼ਨ ਦਾ ਪ੍ਰੋਜੈਕਟ ਚਲਾਇਆ ਗਿਆ ਹੈ ਜਿਸ ਦੇ ਤਹਿਤ ਅੱਜ ਤੱਕ ਅਸੀਂ ਦਾਸਤਿਕ ਰਿਸ਼ਤੀਆਂ ਮਾਈ ਡੀਡ ਦੇ ਮੁਤਾਬਕ ਕਰ ਸਕੇ ਹਾਂ ਇਸ ਜਿਹੜਾ ਪ੍ਰੋਜੈਕਟ ਹੈ ਲੋਕਾਂ ਦੇ ਹਿੱਤ ਵਿੱਚ ਲੋਕਾਂ ਨੂੰ ਧਿਆਨ ਵਿੱਚ ਰੱਖ ਕੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖ ਕੇ ਚਲਾਇਆ ਗਿਆ ਹੈ ਇਹਦੇ ਵਿੱਚ ਬਹੁਤ ਸਿੰਪਲ ਪ੍ਰੋਸੀਜਰ ਹੈ ਕਿ ਤੁਸੀਂ ਕਿਸੇ ਵੀ ਵਿਅਕਤੀ ਨੇ ਕੋਈ ਵੀ ਚੀਜ਼ੀ ਲਿਖਾਣੀ ਹੋਵੇ ਰਜਿਸਟਰੀ ਦਫ਼ਤਰ ਤੇ ਵਿੱਚ ਆ ਕੇ ਤੁਸੀਂ ਬਾਹਰ ਵਕੀਲ ਸਾਡੇ ਬੈਠੇ ਹੋਏ ਹਨ ਜੋ ਸਰਕਾਰ ਵੱਲੋਂ ਪਾਇੰਟ ਕੀਤੇ ਗਏ ਹਨ ਉਹਨਾਂ ਨੂੰ ਆਪਣੇ ਕਾਗਜ਼ ਦੇਨੇ ਹਨ ਤੇ ਉਹਨਾਂ ਨੇ ਤੁਹਾਡਾ ਡਾਕੂਮੈਂਟ ਲਿਖ ਦੇਣਾ ਹੈ ਔਰ ਇਸ ਰਜਿਸਟਰੀ ਲਿਖਣ ਦੇ ਵਿੱਚ ਸਰਕਾਰ ਵੱਲੋਂ ਕੋਈ ਵੀ ਫੀਸ ਨਹੀਂ ਲਈ ਜਾ ਰਹੀ ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਤੁਹਾਡੇ ਕਾਗਜ਼ ਪਹਿਲਾਂ ਸਮੇਂ ਸਿਰ ਚੈੱਕ ਕਰਲੇ ਜਾਣਗੇ ਬਾਅਦ ਵਿੱਚ ਕੋਈ ਵੀ ਗਲਤੀ ਨਹੀਂ ਕੱਢੀ ਜਾ ਸਕਦੀ ਉਸ ਦੇ ਨਾਲ ਜਦੋਂ ਤੁਸੀਂ ਆਪਣੀ ਡਿਸਟਰੀ ਸਾਰੀ ਚੈੱਕ ਕਰਵਾ ਲੋਗੇ ਫਿਰ ਤੁਸੀਂ ਆਪਣਾ ਪੂਰਾ ਸਰਕਾਰੀ ਫੀਸ ਜਿਹੜੇ ਸਟੈਂਪਸ ਰਜਿਸਟ੍ਰੇਸ਼ਨ ਫੀਸ ਉਹ ਸਾਰੀਆਂ ਦੇ ਕੇ ਤੁਸੀਂ ਰਜਿਸਟਰੀ ਪੇਸ਼ ਕਰ ਸਕਦੇ ਹੋ ਤੇ ਇਸ ਕਰਕੇ ਜਿਸ ਦਿਨ ਤੁਸੀਂ ਫਿਰ ਰਜਿਸਟਰੀ ਕਰਾਓਗੇ ਉਸ ਦਿਨ ਤੁਹਾਨੂੰ ਕੋਈ ਵੀ ਟਾਈਮ ਨਹੀਂ ਲੱਗੇਗਾ ਵਿਥਿਨ 1 ਆਵਰਸ ਅਸੀਂ ਤੁਹਾਨੂੰ ਰਜਿਸਟਰੀ ਕਰਕੇ ਅਧਿਆਪਕ ਵਿੱਚ ਪੜਾ ਦਿਆਂਗੇ ਇਸ ਤੋਂ ਇਲਾਵਾ ਪੇਰ ਵੀ ਸਰਕਾਰ ਪੰਜਾਬ ਸਰਕਾਰ ਵੱਲੋਂ ਜ਼ੀਰੋ ਟੋਲਰੈਂਸ ਟੂ ਕ腐ਪਸ਼ਨ ਦਾ ਮਹਮ ਚਲਾਈ ਗਈ ਹੈ ਇਸ ਦੇ ਤਹਿਤ ਕੋਈ ਵੀ ਮੁਲਾਜ਼ਮ ਛੋਟੇ ਤੋਂ ਲੈ ਕੇ ਉੱਪਰ ਤੱਕ ਕੋਈ ਵੀ ਮੁਲਾਜ਼ਮ ਕੋਈ ਰਿਸ਼ਵਤ ਮੰਗਦਾ ਹੈ ਤੇ ਉਹਦੇ ਬਾਰੇ ਵੀ ਤੁਸੀਂ ਸਾਡੇ ਧਿਆਨ ਵਿੱਚ ਜਾਂ ਸਰਕਾਰ ਦੇ ਧਿਆਨ ਵਿੱਚ ਲਿਆ ਸਕਦੇ ਮੈਂ ਗੁਰਦੇਵ ਸਿੰਘ ਅੱਜ ਕਲਾਂ ਨੋਥ ਤਸੀਲ ਵਿੱਚ ਆਪਣੇ ਈਜੀ ਕਾਊਂਟਰ ਤੇ ਰਜਿਸਟਰੀ ਕਰਾਉਣ ਵਾਸਤੇ ਆਇਆ ਸੀ ਮੈਂ ਆਪਣੇ ਕਾਗਜ਼ ਸਟਾਫ ਨੂੰ ਦਿੱਤੇ ਆਪੇ ਬੜੇ ਵਧੀਆ ਤਰੀਕੇ ਨਾਲ ਕਾਰਜਾਂ ਦੀ ਜਿਹੜੀ ਧੋਖਾ ਕਰਕੇ ਤਾਂ ਜੀ ਤਕਰੀਬਨ ਅੱਧੇ ਘੰਟੇ ਦੇ ਵਿੱਚ ਜਿਹੜੀ ਆ ਜਿਸ ਦੀ ਉਹਨਾਂ ਨੇ ਕਰ ਦਿੱਤੀ ਇਸ ਨੂੰ ਸਤਾਵ ਜਿਹੜਾ ਬਹੁਤ ਕੋਆਪਰੇਟਿਵ ਆ ਤੇ ਸਾਡੇ ਕੋਲ ਉਹਨਾਂ ਜਿਹੜਾ ਸਰਕਾਰੀ ਖਰਚੇ ਤੋਂ ਇਲਾਵਾ ਕੋਈ ਪੈਸਾ ਜਿਹੜਾ ਵਾਧੂ ਉਹਨਾਂ ਨਹੀਂ ਲਿਆ ਹੈਗਾ ਮੈਂ ਜੀ ਜਿਸ ਦੀ ਨਾਲ ਬਹੁਤ ਬਹੁਤ ਕੋਸ਼ਾਂ ਮੈਂ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਇੱਥੇ ਜੀ ਜਿਸ ਦੀ ਕਾਊਂਟਰ ਤੇ ਆਣ ਕੇ ਰਜਿਸਟਰੀਆਂ ਕਰਵਾਓ ਤੇ ਲੁੱਟ ਤੋਂ ਬਚੋ ਮੈਂ ਐਡਵੋਕੇਟ ਰੇਸ਼ਮ ਸਿੰਘ ਕੰਨੂ ਮੈਂ ਏਜੀ ਰਜਿਸਟਰੀ ਜੋ ਸਰਕਾਰ ਦੀ ਨਵੀਂ ਸਕੀਮ ਸ਼ੁਰੂ ਹੋਈ ਆ ਉਹਦੇ ਵਿੱਚ ਮਤੋਂ ਐਡਵੋਕੇਟ ਕਲਾ ਨਾਲ ਤਸੀਲ ਵਿੱਚ ਤਣਾਤਾ ਤੇ 9 ਤੋਂ 5 ਹੀ ਇੱਥੇ ਦਫ਼ਤਰ ਡਿਊਟੀ ਕਰਦੇ ਆ ਤੇ ਪਬਲਿਕਲੀ ਬਹੁਤ ਵਧੀਆ ਸਹੂਲਤ ਆਈ ਲੋਕ ਇਹਦਾ ਲਾਭ ਉਠਾ ਰਹੇ ਹਾਂਜੀ ਮੈਂ ਗਰਮੀਤ ਸਿੰਘ ਕਲਾ ਰੌਰ ਮੈਂ ਰਜਿਸਟਰੀ ਕਾਉਂਸਲਰੇ ਆਇਆ ਸੀ ਤੇ ਬੜੀ ਵਧੀਆ ਮਤਲਬ ਢੰਗ ਨਾਲ ਬਹੁਤ ਵਧੀਆ ਤਰੀਕੇ ਨਾਲ ਮਤਲਬ ਛੇਤੀ ਮਰੀ ਰਿਸ਼ੀ ਹੋ ਗਈ ਆ ਤੇ ਮੇਰਾ ਮਤਲਬ ਇਹ ਤੂੰ ਬਹੁਤ ਖੁਸ਼ ਆ ਕਿ ਮੇਰੇ ਨੂੰ ਕੋਈ ਖੱਜਲ ਖਾਹੀ ਨਹੀਂ ਹੋਣੀ ਭਈ ਤੇ ਕੋਈ ਜਿੰਨੀ ਸਰਕਾਰੀ ਫੀਸ ਬੰਦੀ ਆ ਉਹ ਹੀ ਲਈ ਗਈ ਆ ਕੋਈ ਇਹਦੇ ਵਿੱਚ ਵਾਧੂ ਖਰਚਾ ਨਹੀਂ ਲਿਆ ਗਿਆ ਤੇ ਮੈਂ ਇਸ ਗੱਲ ਤੋਂ ਬਹੁਤ ਜ਼ਿਆਦਾ ਖੁਸ਼ ਆ ਬਹੁਤ ਵਧੀਆ ਬਹੁਤ ਵਧੀਆ ਬਲ ਜਿਹੜਾ ਛੇਤੀ ਮਤਲਬ ਜਿਹੜਾ ਹੋ ਗਿਆ ਕਾ